ਤਰ ਦਰਬਾਰ ਸਾਹਿਬ ਨੂੰ ਲਗਾਤਾਰ ਜਿਹੜੀਆਂ ਈਮੇਲਾਂ ਆ ਰਹੀਆਂ ਸੀ ਐਸਜੀਪੀਸੀ ਨੂੰ ਉਸ ਮਾਮਲੇ 'ਚ ਅੱਜ ਗੁਰਦੀਪ ਸਿੰਘ ਹੌਸਲਾ ਵੀ ਐਸਜੀਪੀਸੀ ਦਫ਼ਤਰ ਆਇਆ ਸੀ ਮਿਲ ਕੇ ਗਿਆ ਦੂਸਰੇ ਪਾਸੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਪ੍ਰੈਸ ਕਾਨਫਰੰਸ ਕਰਕੇ ਕਹਿ ਰਹੇ ਕਿ ਇੱਕ ਵਿਅਕਤੀ ਨੂੰ ਜਿਹੜਾ ਡਿਟੇਨ ਕੀਤਾ ਹੈ ਕਿਸ ਤਰ੍ਹਾਂ ਦੇਖਦੇ ਸਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚਾਰ ਪੰਜ ਦਿਨ ਤੋਂ ਲਗਾਤਾਰ ਹੀ ਈਮੇਲ ਜਿਹੜੀਆਂ ਦੇ ਜਰੀਏ ਧਮਕੀਆਂ ਸੱਜਣ ਸੀ ਦਰਬਾਰ ਸਾਹਿਬ ਤੇ ਲੰਗਰ ਹਾਲ ਪ੍ਰਤੀ ਬਫਫਕ ਸਥਾਨਾਂ ਤੋਂ ਆ ਰਹੀਆਂ ਚ ਤੇ ਅਸੀਂ ਪ੍ਰਧਾਨ ਜੀ ਵੀ ਪ੍ਰੈਸ ਕਾਨਫਰੰਸ ਕਰਕੇ ਬੋਲ ਕੇ ਗਏ ਆ ਕਹਿ ਕੇ ਗਏ ਨਕੇਤੀ ਕਰਕੇ ਗਏ ਆ ਤੇ ਉਹ ਕਹਿ ਕੇ ਉਹਨਾਂ ਨੇ ਪੁਲਿਸ ਕਮਿਸ਼ਨਰ ਨੂੰ ਵੀ ਮਿਲੇ ਆ ਤੇ ਪੁਲਿਸ ਕਮਿਸ਼ਨਰ ਅੱਜ ਮੈਨੂੰ ਪਤਾ ਲੱਗਾ ਕਿ ਉਹਨਾਂ ਨੇ ਇੱਕ ਬੰਦੇ ਨੂੰ ਪੁੱਛ ਗਏ ਸਿੱਦੇ ਲਈ ਰਾਤ ਵਿੱਚ ਲਿਆ ਤੇ ਉਹਦਾ ਸ਼ੁਭਨ ਦੰਮੇ ਉਹਦਾ ਨਾਮ ਆ ਤੇ ਤਾਮਨ ਨਾਟ ਦੇ ਨਾਲ ਉਹ ਜਿਹੜਾ ਰਿਲੇਟਡ ਹੈਗਾ ਤੇ ਮੇਰੀ ਬੇਨਤੀ ਹੈ ਉਹਦੇ ਤੋਂ ਬਾਅਦ ਵੀ ਇੱਕ ਮਹਿਨਤ ਸਾਹਿਬ ਨੂੰ ਉਹਦੇ ਤੋਂ ਬਾਅਦ ਵੀ ਜਿਹੜੀ ਸਾਨੂੰ ਈਮੇਲ ਆਈ ਹੈ ਦੇਖੋ ਜੋ ਮਨੁੱਖਤਾ ਮਹਿਸੂਸ ਹੁੰਦਾ ਹੈ ਕਿ ਦਰਵਾਜ਼ਾ ਸਾਹਿਬ ਪ੍ਰਤੀ ਇਹ ਕੋਈ ਇੱਕ ਬੰਦਾ ਨਹੀਂਗਾ ਜੇ ਸ਼ੁਭ ਦੁਮੇਦ ਨੂੰ ਅੱਜ ਆਪਾਂ ਹਰਾਤੇ ਲਿਆ ਉਹਦੇ ਤੋਂ ਪੂਰਨ ਡਗਾਈ ਦੇ ਵਿੱਚ ਪੁੱਛ ਕੇ ਛੋਣੀ ਚਾਹੀਦੀ ਹੈ ਇਹਦੇ ਪਿੱਛੇ ਕਿਹੜੀਆਂ ਤਾਕਤਾਂ ਕਿਹੜੀਆਂ ਏਜੰਸੀਆਂ ਕਿਹੜਾ ਗਰੁੱਪ ਜਿਹੜਾ ਉਹ ਕੰਮ ਕਰਦਾ ਪਿਆ ਕਿਉਂਕਿ ਦੁਆਰਾ ਜਿਹੜੀ ਈਮੇਲ ਆਣੀ ਇਹ ਖਤਸ਼ਾ ਜਾਰੀ ਕਰਦੀ ਹੈ ਤੇ ਮੈਂ ਇਹਦੀ ਅਪੀਲ ਕਿਉਂਕਿ ਅੱਜ ਦੂਜੇ ਔਇਲਾ ਸਾਹਿਬ ਇੱਥੇ ਹੋ ਕੇ ਗਏ ਆ ਉਹਨਾਂ ਨਾਲ ਵੀ ਵਿਚਾਰਾ ਹੋਈਆਂ ਭਗਵੰਤ ਮਾਨ ਜੋ ਸਾਡੇ ਸਤਿਕਾਰਯੋਗ ਚੀਫ ਮਿਨਿਸਟਰ ਆ ਤੋ ਉਹਨਾਂ ਨੂੰ ਵੀ ਈਮੇਲ ਆਈ ਸੀ ਉਹਨਾਂ ਨੇ ਅੱਜ ਜਿਹੜਾ ਆਪਣਾ ਬਿਆਨ ਜਿਹੜਾ ਜਾਰੀ ਕੀਤਾ ਉਹ ਬਿਲਕੁਲ ਹਲਕਾ ਬਿਆਨ ਆ ਤੇ ਉਹਨਾਂ ਨੇ ਇਹਨੂੰ ਸੀਰੀਅਸਲੀ ਨਹੀਂ ਲਿਆ ਲੱਗਦਾ ਮੈਨੂੰ ਜੋ ਮਹਿਸੂਸ ਹੁੰਦਾ ਹੈ ਧਿਆਨ ਪੜ ਕੇ ਤੇ ਮੇਰੀ ਉਹਨਾਂ ਨੂੰ ਵੀ ਬੇਨਤੀ ਹੈ ਕਿ ਇਸ ਕਿਉਂਕਿ ਇੱਥੇ ਲੱਖਾਂ ਦੀ ਤਦਾਦ ਦੇ ਵਿੱਚ ਸੰਗਤ ਰਜਾਨਾ ਮੱਥਾ ਟੇਕਦੀ ਹੈ ਹਰ ਧਰਮ ਦਾ ਹਰ ਜਾਤ ਦਾ ਹਰ ਮਜਬਦ ਦਾ ਇੱਥੇ ਆ ਕੇ ਸਿਰਜਦਾ ਲੋਕਾਂ ਦੀਆਂ ਅਰਦਾਸਾਂ ਮਰਿਆਦਾ ਜੋ ਬੇਨਤੀਆਂ ਅਰਜੁਈਆਂ ਕਰਦੇ ਆ ਉਹ ਗੁਰੂ ਰਾਮਦਾਸ ਜੀ ਮਹਾਰਾ ਝੋਲੀਆਂ ਭਰਦੇ ਆ ਤੇ ਮੈਂ ਇਹ ਬੇਨਤੀ ਕਰਦਾ ਚੀਫ ਮੈਨੇਜਰ ਸਾਹਿਬ ਨੂੰ ਕਮਿਸ਼ਨਰ ਸਾਹਿਬ ਨੂੰ ਵੀ ਇਹਦੀ ਦੰਗਾਈ ਵਿੱਚ ਜਾਂਚ ਹੋਵੇ ਇਹ ਇੱਕ ਬੰਦਾ ਜਿਹੜਾ ਫੜਿਆ ਗਿਆ ਉਹਦੇ ਪਿੱਛੇ ਕਿਹੜੀਆਂ ਤਾਕਤਾਂ ਕਿਹੜਾ ਗਰੁੱਪ ਕੰਮ ਕਰਦਾ ਉਹਦਾ ਪਤਾ ਲੱਗਣਾ ਚਾਹੀਦਾ ਸੰਗਤ ਨੂੰ ਸੰਗਤ ਦੇ ਵਿੱਚ ਦੁਵਿਧਾ ਨਹੀਂ ਰਹਿਣੀ ਚਾਹੀਦੀ ਸੰਗਤ ਜੇ ਸਾਸਤਾ ਦੇ ਨਾਲ ਆਉਂਦੀ ਉਹ ਸੰਗਤ ਜਿਹੜੀ ਹੈ ਨਿਰੰਤਰ ਜਿਹੜਾ ਮੱਥਾ ਟੇਕ ਕੇ ਡਰ ਭੋਤ ਰਹਿਤ ਹੋ ਕੇ ਲਗਾਤਾਰ ਫਿਰ ਜਿਸ ਤਰ੍ਹਾਂ ਈਮੇਲ ਆਈ ਹੈ ਕਿ ਐਸਜੀਪੀਸੀ ਦਾ ਵਫਦ ਹੈ ਕੇਂਦਰ ਸਰਕਾਰ ਦੇ ਨਾਲ ਮੁਲਾਕਾਤ ਕਰੇਗਾ ਦੇਖੋ ਸਾਫਕਾ ਛਵੀਤ ਮਲਕ ਸਾਫਕਾ ਜੋ ਪਾਰਲੀਮੈਂਟ ਮੈਂਬਰ ਆ ਉਹ ਕੱਲ ਸਾਨੂੰ ਮਿਲ ਕੇ ਗਏ ਆ ਉਹਨੇ ਨੇ ਕਿਹਾ ਕਿ ਭਾਤਿਆ ਜਨਤਾ ਪਾਰਟੀ ਜਿਹੜੀ ਐ ਇਸ ਇਸ਼ੂ ਤੇ ਸੀਰੀਅਸਲੀ ਅਸੀਂ ਜਾ ਕੇ ਵੀ ਦੂਜੇ ਜਿਹੜੇ ਸਾਡੇ ਹੋਮ ਮਿਨਿਸਟਰ ਅਮਰਿਤ ਛਾਹ ਜੀ ਉਹਨਾਂ ਨੂੰ ਜਾ ਕੇ ਦੱਸਾਂਗੇ ਸਾਰੀ ਗੱਲ ਤਾਂ ਅਸੀਂ ਵੀ ਉਹਨਾਂ ਨੂੰ ਕਿਹਾ ਸੀ ਕਿ ਜੇ ਅਸੀਂ ਜੇ ਡਕੋ ਜੇ ਇਹ ਨਾ ਰੁਕਿਆ ਜਿਸ ਤਰ੍ਹਾਂ ਦੀ ਕੋਈ ਈਕੋਆ ਨਫਰਤ ਆ ਜਾਂ ਕਿਸ ਤਰ੍ਹਾਂ ਉਹਨਾਂ ਦੇ ਮਨ ਦੇ ਵਿੱਚ ਕੀ ਹੈਗਾ ਆ ਜੋ ਇਹ ਸ਼ਰਾਤਾ ਕਰਦੇ ਪਏ ਆ ਅਸੀਂ ਵੀ ਜਾ ਕੇ ਹੋਮ ਮਿਨਿਸਟਰ ਨੂੰ ਮਿਲ ਸਕਦੇ ਆ ਤਾਕੇ ਦੁੱਧਾ ਦੁੱਧ ਪਾਣੀ ਦਾ ਪਾਣੀ ਹੋ ਸਕੇ ਠੀਕ